ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਸੜਕ ਬਣਨ ਜਾ ਰਹੀ ਹੈ, ਉਹ ਇਹ ਟਾਂਡੇ ਤੋਂ ਸਵਾਜਪੁਰ, ਨੱਥੂਪੁਰ, ਘੋੜੇ ਸ਼ਾਹ ਵੱਲ ਨੂੰ ਬਣਨੀ ਆ ਔਰ ਇਹ ਬਾਬਾ ਸ਼੍ਰੀ ਚੰਦ ਜੀ ਦੇ ਸਥਾਨ ਨੂੰ ਵੀ ਨੱਥੂਪੁਰ ਜਾਂਦੀ ਹੈ, ਤਾਂ ਉਹਦਾ ਵੀ ਸੰਗਤਾਂ ਨੂੰ ਜਾਣ 'ਚ ਬਹੁਤ ਵੱਡਾ ਲਾਭ ਮਿਲੇਗਾ। ਔਰ ਜਿਹੜਾ ਪੁਲ ਵੀ ਹੈ ਇਹਦੇ ਵਿੱਚ ਇੱਕ ਪੈਂਦਾ ਆ, ਉਹਨੇ ਮੈਨੂੰ ਐਸਡੀਓ ਸਾਹਿਬ ਨੇ ਦੱਸਿਆ ਕਿ ਉਹ ਵੀ ਅਸੀਂ ਦੁਬਾਰਾ ਬਣਾ ਰਹੇ ਹਾਂ, ਉਹ 40 ਫੁੱਟ ਦਾ ਕਰ ਰਹੇ ਹਾਂ, ਥੋੜ੍ਹਾ ਉੱਚਾ ਕਰਕੇ ਬਣੇਗਾ। ਤਾਂ ਮੈਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬੜੀ ਇਹਦੇ ਵਿੱਚ ਹੈਲਪ ਕੀਤੀ ਆ, ਕੋਟੇ ਚੋਂ ਆਈਆਂ ਨੇ ਇਹਨਾਂ ਦਿਆਂ ਚੋਂ। ਤਾਂ ਮੈਂ ਇਸੇ ਤਰ੍ਹਾਂ ਅੱਗੇ ਤੋਂ ਆਸ ਰੱਖਦਾ ਕਿ ਡਾਕਟਰ ਸਾਹਿਬ ਸਾਡੇ ਹਲਕੇ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਗੇ, ਕਿਉਂਕਿ ਸਾਡੇ ਲੋਕਾਂ ਨੇ ਬੜੀਆਂ ਉਮੀਦਾਂ ਆਸਾਂ ਦੇ ਨਾਲ ਡਾਕਟਰ ਸਾਹਿਬ ਨੂੰ ਜਿਤਾਇਆ ਹੈ, ਤਾਂ ਜਿੱਡੀ ਵੱਡੀ ਲੀਡ ਨਾਲ ਜਿੱਤੇ, ਓਡੀ ਵੱਡੀ ਲੋਕਾਂ ਦੀਆਂ ਆਸਾਂ ਵੀ ਆ। ਔਰ ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ ਜਿਹੜੀ ਤੁਸੀਂ ਨਿਮਾਣਿਆਂ ਦੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਂਦੇ। ਸਰ, ਜਿੰਨੇ ਵੀ ਤੁਸੀਂ ਆਏ ਹੋ, ਸਭ ਨੂੰ ਜੀ ਆਇਆਂ।
ਇੱਕ ਸਵਾਜਪੁਰ ਤੋਂ ਜਿਹੜੀ ਅਵਾਨ ਘੋੜੇ ਸ਼ਾਹ ਨੂੰ ਜਿਹੜੀ ਸੜਕ ਹੈ, ਕਾਫੀ ਦਿਨਾਂ ਤੋਂ ਹੋਈ ਸੀ, ਉਹਦਾ ਉਦਘਾਟਨ ਕਰਨ ਆਏ, ਕੀ ਕਹਿਣਾ ਚਾਹੁੰਦੇ, ਕਿੰਨੀ ਲਾਗਤ ਦੇ ਨਾਲ ਔਰ ਕਿੰਨੇ ਕਿਲੋਮੀਟਰ?
ਮੈਂ ਸਭ ਤੋਂ ਪਹਿਲਾਂ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਜਸਵੀਰ ਸਿੰਘ ਰਾਜਾ ਗਿੱਲ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਦੇ ਪ੍ਰਯਾਸਾਂ ਸਦਕਾ, ਉਹਨਾਂ ਦੀ ਕੋਸ਼ਿਸ਼ ਸਦਕਾ ਇਹ ਜਿਹੜੀ ਸੜਕ ਬਹੁਤ ਦੇਰ ਤੋਂ ਸਾਡੇ ਪੈਂਡਿੰਗ ਪਈ ਸੀ, ਇਹ ਜਿਹੜੀ ਸੜਕ ਹੈ ਫਾਈਨਲੀ ਅੱਜ ਅਸੀਂ ਇਹਦਾ ਨੀਂਹ ਪੱਥਰ ਰੱਖਤਾ ਤੇ ਇਹ ਬਹੁਤ ਹੀ ਵਧੀਆ ਗੁੱਡ ਕੁਆਲਿਟੀ ਜਿਹੜੀ ਪੀਐਮਜੀਐਸਵਾਈ ਦੇ ਅੰਡਰ ਜਿਹੜੀ ਇਹ ਸੜਕ ਬਣੇਗੀ ਤੇ ਕਰੀਬ 12 ਕਿਲੋਮੀਟਰ ਦੇ ਇਹਦੀ ਕਰੀਬ ਲੈਂਥ ਹੈ ਔਰ 9 ਕਰੋੜ ਦੇ ਕਰੀਬ ਜਿਹੜੀ ਇੱਥੇ ਜਿਹੜੀ ਲਾਗਤ ਹੈ ਉਹ ਆਏਗੀ। ਔਰ ਇਸ ਦੇ ਨਾਲ ਮੈਂ ਸਮਝਦਾ ਕਿ ਬਹੁਤ ਸਾਰੇ ਪਿੰਡਾਂ ਨੂੰ, ਚੇਅਰਮੈਨ ਸਾਹਿਬ, ਬਹੁਤ ਪਿੰਡਾਂ ਨੂੰ ਜਿਹੜਾ ਇਹਦਾ ਫਾਇਦਾ ਹੋਏਗਾ।
ਕਾਫੀ ਪਿੰਡ।
ਸੋ ਮੈਂ ਇਸ ਦੀ ਬਹੁਤ ਸਾਡੇ ਐਮਐਲਏ ਸਾਹਿਬ ਨੂੰ ਮੁਬਾਰਕਬਾਦ ਦਿੰਦਾ, ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਤੇ ਸਾਰੇ ਸਾਥੀਆਂ ਦਾ ਮੈਂ ਧੰਨਵਾਦ ਵੀ ਕਰਦਾ ਕਿ ਸਾਰੇ ਸਾਥੀਆਂ ਨੇ ਮੈਨੂੰ ਮੈਂਬਰ ਪਾਰਲੀਮੈਂਟ ਦੇ ਇਲੈਕਸ਼ਨਸ ਦੇ ਵਿੱਚ ਬੜਾ ਵੱਡਾ ਸਹਿਯੋਗ ਦਿੱਤਾ। ਸੋ ਬਹੁਤ ਬਹੁਤ ਮੁਬਾਰਕ, ਬਹੁਤ ਵਧਾਈ।